ਮੈਨੂੰ ਰੋਕਿਆ ਜਾ ਰਿਹਾ ਮੈਂਬਰ ਐਮਐਲਏ ਨੂੰ ਨਗਰ ਪੰਚਾਇਤ ਨਡਾੜਾ ਦੀ ਪ੍ਰਧਾਨਗੀ ਦੀ ਇਲੈਕਸ਼ਨ ਵਿੱਚ ਵੋਟ ਪਾਉਣ ਲਈ, ਔਰ ਸਾਡੀ ਇੱਕ ਭੈਣ ਦਾ ਪੈਲਸ, ਤੁਹਾਨੂੰ ਵੀਡੀਓ ਮੈਂ ਪਿਛਲੇ live ਦਿਖਾਤੀ, ਉਹਦਾ ਸੀਲ ਕਰ ਦਿੱਤਾ। ਤੇ ਹੁਣ ਇੱਥੇ ਨਾ ਬੰਧੂਆ ਮਜ਼ਦੂਰਾਂ ਦੇ ਗੁੰਡੇ ਆਏ ਹੋਏ ਨੇ, ਪਿੱਛੇ ਦਿਖਾਓ ਜਰਾ, ਆਹ ਦੇਖ ਲਓ। ਆਹ ਜਿਹੜਾ ਇੱਕ ਲਾਲ ਵਾਲਾ ਖੜਾ, ਇਹ ਬੀਜੇਪੀ ਦਾ ਇੱਕ ਆਗੂ ਆ। ਇਹ ਜਿਹੜਾ ਲਾਲ ਵਾਲਾ ਬੋਲ ਰਿਹਾ ਨਾ, ਜੈਕਟ ਵਾਲਾ, ਇਹ ਬੀਜੇਪੀ ਦਾ ਇੱਕ ਗੋਰਾ ਗਿੱਲ ਆ ਬੀਜੇਪੀ ਦਾ। ਇਹਨੂੰ 900 ਵੋਟ ਪਈ ਸਾਰੀ ਅਸੈਂਬਲੀ ਇਲੈਕਸ਼ਨ 'ਚ, ਉਹ ਵੀ ਸੱਦਿਆ ਇਹਨਾਂ ਨੇ। ਤੇ ਸਾਰੇ aamaadmiparty ਦੇ ਉਹ ਬਦਮਾਸ਼ ਪੁਲਿਸ ਦੇ ਬਿਲਕੁਲ ਨਾਲ ਖੜੇ ਨੇ ਰਾਈਟ ਸਾਈਡ ਦੇ ਉੱਤੇ ਔਰ ਨਾਰੇ ਲਾ ਰਹੇ ਨੇ। ਅਸੀਂ ਦੇਖ ਲਓ ਸਾਰੇ ਸ਼ਾਂਤਮਈ ਖੜੇ ਆ, ਅਸੀਂ ਆਪਣਾ ਰਾਈਟ ਲੈਣ ਚੱਲੇ ਆ। ਆਹ ਤੁਸੀਂ ਦੇਖ ਲਓ ਕਿ ਕਿੱਦਾਂ ਦੀ ਗੱਲਾਂ ਕਰ ਰਹੇ ਨੇ, ਕਿਹੋ ਜਿਹੇ ਪੁਲਿਸ ਨੇ ਬਿਲਕੁਲ ਨਾਲ ਖੜੇ ਕੀਤੇ ਨੇ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਅਸੀਂ ਇੱਥੇ ਲੜਨ ਨਹੀਂ ਆਏ, ਅਸੀਂ ਆਪਣੀ ਵੋਟ ਦਾ ਅਧਿਕਾਰ ਪਾਉਣਾ ਹੈ। ਅਸੀਂ 7 ਕਾਉਂਸਲਰ ਆ ਔਰ ਇਹ ਸਿਰਫ ਇਸ ਵਕਤ 5 ਨੇ। ਆਓ ਚੱਲੀਏ ਉੱਥੇ ਤੱਕ, ਕੀ ਕਹਿੰਦੇ ਨੇ ਦੇਖ ਲੈ। ਆਓ ਜੀ ਆਓ, ਮੇਰੇ ਨਾਲ ਜੁੜੇ ਰਹਿਣਾ ਤੁਸੀਂ, ਅੱਗੇ ਉਹ ਕਰਨ, ਅੱਗੇ ਚੱਲ ਜਾਓ। ਆਹ ਦੇਖ ਲਓ ਕਿੱਦਾਂ ਦੀਆਂ ਗੱਲਾਂ ਕਰ ਰਹੇ ਨੇ, ਕੀ ਲੜਾਈ ਲੈਣਾ ਚਾਹੁੰਦੇ ਨੇ। ਔਨ ਰੱਖੋ ਨਾ ਤੁਸੀਂ, ਲੜਾਈ ਲੈਣ ਦੇ ਚੱਕਰ ਚ ਆਏ ਨੇ। ਆਹ ਦੇਖ ਲਓ ਐਸਪੀ ਸਾਹਿਬ, ਦੱਸੋ। ਹਾਂਜੀ, ਕੀ ਪ੍ਰੋਗਰਾਮ ਹੈ ਜੀ? ਆਹ ਦੇਖ ਲਓ, ਆ ਗਵਰਨਮੈਂਟ ਧੱਕਾ ਕਰ ਰਹੀ ਆ ਤੇ ਨਾਰੇ ਵੀ ਇਹ ਲਾ ਰਹੇ ਨੇ, ਧੱਕਾ ਵੀ ਇਹ ਕਰ ਰਹੇ ਨੇ। ਆਹ ਦੇਖ ਲਓ ਤੁਸੀਂ ਕਿੱਦਾਂ ਦੀ ਗੱਲ ਕਰ ਰਹੇ ਨੇ। ਕੀ ਕਹਿੰਦੇ ਨੇ ਤਹਿਸੀਲਦਾਰ ਸਾਹਿਬ, ਦੱਸੋ ਜੀ। ਆ ਟਾਈਮ ਹੋ ਗਿਆ ਨਾ ਜੀ ਹੁਣ, ਬਿਲਕੁਲ ਦੇਖੋ, ਆਹ ਦੇਖ ਲਓ ਤੁਸੀਂ, just I want to show you ਕਿ ਕਿਵੇਂ ਗੁੰਡਾਗਰਦੀ ਕਰਨ ਉਤਰੇ ਨੇ। ਇਹ ਲੜਾਈ ਲੈਣਾ ਚਾਹੁੰਦੇ ਨੇ, ਲੜਾਈ। ਸਾਡੀਆਂ ਭੈਣਾਂ ਨੇ ਕਾਉਂਸਲਰਸ, ਤੁਸੀਂ ਦੇਖੋ ਪਿੱਛੇ ਖੜੀਆਂ ਨੇ, ਆ ਔਰਤਾਂ ਦੀ ਹਾਜ਼ਰੀ ਵਿੱਚ ਲੜਾਈ ਲੈਣਾ। ਨਹੀਂ, ਟਾਈਮ ਹੋ ਜਾਣਾ ਨਾ ਜੀ, 11 ਵਜੇ ਦਾ ਇਲੈਕਸ਼ਨ ਦਾ ਟਾਈਮ ਆ। What I suggest is ਕਿ ਤੁਸੀਂ ਮੈਨੂੰ ਅੰਦਰ ਜਾ ਲੈਣ ਦਿਓ, ਉਹ ਮੈਨੂੰ ਨਹੀਂ ਪਾਰਟਿਸਿਪੇਟ ਕਰਨ ਦੇਣਗੇ, ਵੈਲ ਐਂਡ ਗੁੱਡ। ਅੰਦਰ ਜਾਣ ਦਾ ਤਾਂ ਮੇਰਾ ਰਾਈਟ ਆ, ਮੈਂ ਐਮਐਲਏ ਆ, ਈਓ ਦੇ ਦਫ਼ਤਰ ਵਿੱਚ ਪ੍ਰੈਮਿਸਿਸ ਸਰਕਾਰੀ ਆ, ਉਹਦਾ ਤਾਂ ਮੇਰਾ ਰਾਈਟ ਆ ਨਾ, ਕੁਝ ਵੀ ਨਹੀਂਗਾ। ਮੈਨੂੰ ਤਾਂ ਅੰਦਰ ਜਾ ਲੈਣ ਦਿਓ ਨਾ। ਕਾਉਂਸਲਰ ਅਸੀਂ 11 ਲੈ ਜਾਂਦੇ ਹਾਂ ਆਪਣੇ ਸਾਰੇ ਟੋਟਲ ਅਸੀਂ। ਦੇਖੋ ਕਿਸੇ ਨੇ ਨਹੀਂ ਆਉਣਾ ਜੀ, ਉਹ ਐਵੇਂ ਜਾਣ ਕੇ ਆ ਸਾਰੀ ਬੁਰਸ਼ਾਗਰਦੀ ਹੋ ਰਹੀ ਹੈ। ਸਾਨੂੰ ਕੋਈ ਪਰਵਾਹ ਨਹੀਂ, ਮੈਂ ਇਦਾਂ ਡਰਨ ਵਾਲਾ ਨਹੀਂਗਾ। ਮੈਨੂੰ ਤੁਸੀਂ ਅੰਦਰ ਭੇਜੋ, ਮੈਨੂੰ ਆਪਣੇ ਕਾਉਂਸਲਰਸ ਨਾਲ ਲੈ ਜਾਣ ਦਿਓ। ਉਹ ਮੈਨੂੰ ਵੋਟ ਨਹੀਂ ਪਾਉਣ ਦੇਣਗੇ, ਹਾਈ ਕੋਰਟ ਦਾ ਆਰਡਰ ਮੈਨੂੰ ਸੈਟੀਸਫਾਈ ਕਰਾ ਦੇਣਗੇ, ਮੈਂ ਮੰਨ ਜਾਊਂਗਾ। ਹਾਈ ਕੋਰਟ ਦਾ ਆਰਡਰ ਹਾਈ ਕੋਰਟ ਸਾਨੂੰ ਥੋੜ੍ਹਾ ਕਰੂਗਾ ਯਾਰ। ਹਾਈ ਕੋਰਟ, ਇੱਕ ਮਿੰਟ, ਹਾਈ ਕੋਰਟ ਦਾ ਆਰਡਰ ਸਾਨੂੰ ਥੋੜ੍ਹਾ ਬਾਰ ਕਰੂਗਾ ਯਾਰ, ਅਸੀਂ ਪਟੀਸ਼ਨਰ ਆ। ਆ ਮੇਰੇ ਕੋਲ ਲਾਅ ਵਾ, ਮਿਊਨਿਸਪਲ ਐਕਟ ਜਿਹੜਾ ਵਾ, it says ਕਿ MLA has the right to vote. ਤੁਸੀਂ ਨਾ ਇੱਥੇ ਲੜਾਈ ਕਰਾ ਦੇਣੀ ਆ, ਸਾਨੂੰ ਅੰਦਰ ਜਾ ਲੈਣ ਦਿਓ ਵੋਟਰਸ ਨੂੰ, ਇਹ ਆਪੇ ਸ਼ਾਂਤ ਹੋ ਜਾਣਾ ਇਹਨਾਂ ਨੇ। ਤਹਿਸੀਲਦਾਰ ਸਾਹਿਬ, please listen to me, let me go inside. ਤੁਸੀਂ ਨਾ ਵੋਟ ਪਾਉਣ ਦਿਓ।
The thing is, as per ਕਨਵੀਨਰ ਜੋ ਕਹਿਣਗੇ ਨਾ, I am to
ਨਹੀਂ ਤਾਂ ਕਨਵੀਨਰ ਨਾਲ ਮੇਰੀ ਮੀਟਿੰਗ ਤਾਂ ਕਰਾਓ ਨਾ ਜੀ। ਕਨਵੀਨਰ ਨੇ ਮੈਨੂੰ ਨਹੀਂ, ਉਹਨਾਂ ਨੇ ਕਿੰਨੀ ਵਾਰੀ ਕਿਹਾ ਕਿ ਮੈਂ ਆਊਂਗਾ, 5 ਮਿੰਟ ਚ ਆਇਆ, 10 ਮਿੰਟ ਚ ਆਇਆ, he has not come.
Speak with him.
ਆ ਤਾਂ ਯਾਰ ਸਰਾਸਰ ਬਦਮਾਸ਼ੀ। ਆ ਦੇਖ ਲਓ ਜੀ, ਆ ਦੇਖ ਲਓ ਕੀ ਕਰ ਰਹੇ ਨੇ ਜੀ। ਦੱਸ ਦੱਸ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਨੂੰ ਅੰਦਰ ਜਾ ਲੈਣ ਦਿਓ। ਉਹ ਨਹੀਂ ਵੋਟ ਪਾਉਣ ਦੇਣਗੇ ਕੋਈ। ਤਹਿਸੀਲਦਾਰ ਸਾਹਿਬ, ਦੱਸੋ ਜੀ।
ਤਹਿਸੀਲਦਾਰ ਸਾਹਿਬ ਨੇ ਦੱਸਣਾ, ਮੈਂ ਤਾਂ ਤੁਹਾਨੂੰ ਕਲੀਅਰ ਗੱਲ ਕਹੀ ਹੈ।
Just a minute, sir, I'm having a word.
Let me go inside, please. ਮੈਨੂੰ ਅੰਦਰ ਜਾਣ ਦਿਓ, ਮੇਰਾ ਆਪਣਾ ਰਾਈਟ ਹੈਗਾ ਵਾ। ਉਹ ਨਹੀਂ ਵੋਟ ਪਾਉਣ ਦੇਣਗੇ, ਮੈਂ ਆਪੇ ਸੈਟੀਸਫਾਈ ਹੋ ਜਾਊਂਗਾ। ਆ ਮੈਂ ਲਾਅ ਉਹਨਾਂ ਨਾਲ ਗੱਲ ਕਰਨੀ ਆ, ਮੈਂ ਲਾਅ ਦੇ ਮੁਤਾਬਕ ਉਹਨਾਂ ਨਾਲ ਗੱਲ ਕਰਨੀ ਆ। ਹਰਪ੍ਰੀਤ, ਮੈਨੂੰ ਨਾ ਇੱਕ ਵਾਰੀ ਜਾ ਲੈਣ ਦਿਓ ਅੰਦਰ।
Have a word with him. He's just coming. Just
ਕਿੱਥੇ ਆਉਣਾ ਉਹਨਾਂ ਨੇ ਯਾਰ? ਇਲੈਕਸ਼ਨ ਦਾ ਟਾਈਮ ਹੋ ਰਿਹਾ, it's already 11 ਵਜਣ ਚ ਸਿਰਫ 8-9 ਮਿੰਟ ਰਹਿ ਗਏ ਨੇ।
The only thing is
ਹੁਣ ਇਲੈਕਸ਼ਨ ਡਿਲੇ ਵੀ ਤੁਸੀਂ ਕਰ ਰਹੇ ਨਾ, ਐਡਮਿਨਿਸਟ੍ਰੇਸ਼ਨ ਕਰ ਰਹੀ, ਅਸੀਂ ਤਾਂ ਨਹੀਂ ਕਰ ਰਹੇ। ਅਸੀਂ ਤਾਂ ਤਿਆਰ ਬੈਠੇ ਆ, ਸਾਡੀਆਂ ਕਾਉਂਸਲਰ ਲੇਡੀਜ਼ ਆਈਆਂ ਹੋਈਆਂ ਨੇ ਇੱਥੇ ਨਾਲ। ਇੰਨਾ ਜ਼ਿਆਦਤੀ ਯਾਰ, ਇੰਨੀ ਬਦਮਾਸ਼ੀ ਤੇ ਨਾ ਉਤਰੋ ਯਾਰ। ਆਓ ਆਪਾਂ ਚੱਲਦੇ ਆਂ, ਆਓ ਆਪਾਂ ਚੱਲਦੇ ਆਂ, ਆਓ ਆਪਾਂ ਚੱਲਦੇ ਆਂ ਅੰਦਰ। ਮੈਨੂੰ ਜਾ ਲੈਣ ਦਿਓ। ਉਹ ਮੈਨੂੰ ਕਹਿ ਦੇਣ ਕਿ ਤੁਹਾਡੀ ਵੋਟ ਨਹੀਂ ਪੈਣੀ, I will go. ਮੈਨੂੰ ਲਾਅ ਤਾਂ ਸਮਝਾ ਦਿਓ ਕਿ ਹੁਣ ਲਾਅ ਤੋਂ ਬਗੈਰ ਸਰਕਾਰ ਚੱਲੂਗੀ ਯਾਰ। ਇੱਕ ਐਮਐਲਏ ਨੂੰ ਇੱਕ ਇਲੈਕਸ਼ਨ ਨਗਰ ਪੰਚਾਇਤ ਦੀ ਪ੍ਰਧਾਨਗੀ ਦੇ ਵਿੱਚ ਜਿੱਥੇ ਕਲੀਅਰਲੀ ਲਿਖਿਆ ਹੋਇਆ that he has the voting right, he is ex officio member.
ਤੁਹਾਡੇ ਕਾਉਂਸਲਰ ਜਿਹੜੇ ਹੈਗੇ ਨੇ, ਉਹ ਕਿੰਨੇ ਨੇ?
ਉਹ ਸਾਰੇ ਹੈਗੇ ਨੇ, 6 ਨੇ ਜੀ।
6 ਨੇ।
ਉਹ ਆ ਜਾਣਗੇ, ਪਹਿਲਾਂ ਮੈਨੂੰ ਮੇਰੇ ਵਾਲੇ ਦਾ ਫੈਸਲਾ ਹੋ ਲੈਣ ਦਿਓ।
ਉਹ ਆ ਕੇ ਦੱਸੋ।
ਆ ਗਏ, ਉਹ ਆ ਗਿਆ ਆਰਡਰ, ਉਹ ਆ ਗਿਆ ਆਰਡਰ।
ਕਾਉਂਸਲਰ 6 6।
Sir, just a minute.
ਆ ਗਿਆ ਉਹਦਾ ਆਰਡਰ, ਦੇਖ ਲਓ, ਉਹ ਦੇਖ ਲਓ, ਉਹ ਪੁੱਛ ਲਓ।
Sir, let him
ਉਹ ਪੁੱਛ ਲਓ, ਉਹ ਪੁੱਛ ਲਓ, ਉਹ ਦੇ ਲਓ, ਪੁੱਛ ਲਓ।
ਪਹਿਲੇ ਮੇਰੀ ਗੱਲ ਸੁਣੋ।
ਉਹ ਪਿੱਛੋਂ। ਉਹ ਪੁੱਛ ਲਓ ਉਹਨਾਂ ਨੂੰ, ਪੁੱਛ ਲਓ। ਛੇ ਬੰਦੇ ਆ ਜਾਓ, ਛੇ ਆ ਜਾਓ, ਆ ਜਾਓ, ਹਾਂ। ਆ ਜਾਓ, ਆ ਜਾਓ ਭੈਣੋ, ਆ ਜਾਓ। ਆਤਮਾ ਸਿੰਘ ਕਿੱਥੇ ਆ? ਆ ਜਾਓ, ਆ ਜਾਓ, ਲੰਘ ਜਾਓ। ਚਲੋ ਜੀ, ਕੰਮ ਨਿਬੜਿਆ। ਕਰਨ ਆ ਜਾਓ, ਕਰਨ, ਉਹ ਕਰਨ।
ਮੋਬਾਈਲ ਫੜਾ
ਮੈਂ ਫੜਾ ਦਿੰਦਾ, ਇੱਕ ਮਿੰਟ ਜੀ, ਆਪ ਫੜਿਓ ਜਰਾ ਸੋਨੂ, ਆ ਸੋਨੂ ਫੜੀ ਯਾਰ ਇੱਕ ਮਿੰਟ। ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਪਹਿਲੀ ਜਿੱਤ ਹੋਈ ਆ, ਮੈਨੂੰ ਵੋਟ ਪਾਉਣ ਦਾ ਇਜਾਜ਼ਤ ਤੇ ਮੈਨੂੰ ਮੀਟਿੰਗ ਜਾਣ ਦਾ ਅਧਿਕਾਰ ਮਿਲਿਆ। ਧੰਨਵਾਦ ਸਾਡੇ ਨਾਲ ਜੁੜਨ ਲਈ। ਆਹ ਬਦਮਾਸ਼ ਦੇਖ ਲਓ ਸਾਰੇ।